ਬਿਜਲੀ ਚਾਰ ਪੰਜ ਦਿਨ ਤੋਂ ਇਸ ਤਰ੍ਹਾਂ ਖਰਾਬ ਕਰਿਆ ਕਰਦੀ ਹੈ ਵੀ ਮਿੰਟ ਬਾਅਦ ਆਉਂਦੀ, ਮੁੜ ਕੇ ਚੱਲ ਜਾਂਦੀ ਹੈ। ਰਾਤ ਨੂੰ ਬੱਤੀ ਨਹੀਂ ਹੁੰਦੀ, ਪਰੇਸ਼ਾਨ ਹੋ ਜਾਂਦੇ ਬੱਚੇ, ਹੋ ਜਾਂਦੇ ਬਜ਼ੁਰਗ ਹੋ ਜਾਂਦੇ, ਤੇ ਬਾਹਰ ਆਦਮੀ ਹੁੰਦੇ, ਪੜ੍ਹਨ ਵਾਲੇ ਬੱਚੇ ਹੋ ਜਾਂਦੇ। ਸਰ, ਕੀ ਕਰਨਾ ਦੱਸੋ? ਤੁਸੀਂ ਯਾਰ ਮੁਫਤ ਨਾ ਦਿਓ।
ਲਾਈਟ ਦੀ ਸਮੱਸਿਆ ਇੱਕ ਦਿਨ ਦੀ ਨਹੀਂ ਹੈ, ਤਿੰਨ ਚਾਰ ਦਿਨ ਤੋਂ ਮਤਲਬ ਕਿ ਇੱਦਾਂ ਹੀ ਚੱਲਦੀ ਆ ਰਹੀ ਸੀਗੀ। ਹਾਰ ਕੇ ਲੋਕੀ ਕੱਲ ਦੁਖੀ ਹੋ ਕੇ ਤੇ ਮਤਲਬ ਕਿ ਰਾਤ ਉੱਥੇ ਗਏ ਆ ਸਟੇਸ਼ਨ ਤੇ ਤੇ ਆਪਣਾ ਦੁੱਖ ਪ੍ਰਗਟ ਕੀਤਾ ਉਹਨਾਂ ਨੂੰ। ਤੇ ਸਭ ਤੋਂ ਵੱਡੀ ਦਿੱਕਤ ਪਾਣੀ ਦੀ, ਕਿਉਂਕਿ ਹਰ ਘਰ ਲਾਈਟ ਦੇ ਉੱਤੇ ਡਿਪੈਂਡ ਹੈ, ਕਿਉਂਕਿ ਹਰ ਘਰ 'ਚ ਮੋਟਰ ਲੱਗੀ, ਨਲਕਾ ਤਾਂ ਹੈ ਨਹੀਂ ਹੈ। ਇਸ ਕਰਕੇ ਬੜੀ ਵੱਡੀ ਪਰੇਸ਼ਾਨੀ ਹੈ। ਇਹਦਾ ਕੋਈ ਨਾ ਕੋਈ ਹੱਲ ਹੋਣਾ ਜ਼ਰੂਰ ਚਾਹੀਦਾ।
ਸਮੱਸਿਆ ਬਿਜਲੀ ਦੀ। ਬਿਜਲੀ ਚਾਰ ਪੰਜ ਦਿਨ ਤੋਂ ਇਸ ਤਰ੍ਹਾਂ ਖਰਾਬ ਕਰਿਆ ਕਰਦੀ ਹੈ ਵੀ ਮਿੰਟ ਬਾਅਦ ਆਉਂਦੀ, ਮੁੜ ਕੇ ਚੱਲ ਜਾਂਦੀ ਹੈ। ਰਾਤ ਨੂੰ ਬੱਤੀ ਨਹੀਂ ਹੁੰਦੀ, ਪਰੇਸ਼ਾਨ ਹੋ ਜਾਂਦੇ ਬੱਚੇ, ਹੋ ਜਾਂਦੇ ਬਜ਼ੁਰਗ ਹੋ ਜਾਂਦੇ, ਕੋਈ ਬਾਹਰ ਆਦਮੀ ਹੁੰਦੇ, ਪੜ੍ਹਨ ਵਾਲੇ ਬੱਚੇ ਹੋ ਜਾਂਦੇ। ਸਰ, ਕੀ ਕਰਨਾ ਦੱਸੋ? ਤੁਸੀਂ ਯਾਰ ਮੁਫਤ ਨਾ ਦਿਓ, ਮੁੱਲ ਦਿਓ ਤੁਸੀਂ ਪੈਸੇ ਦਾ ਤੇ ਕਿਸੇ ਗੱਲ ਨੂੰ। ਹਰ ਰਾਤ ਬੱਚਾ ਤੰਗ ਹੋਏਗਾ, ਹਰ ਜਨਾਨੀ ਤੰਗ ਹੋਈਦੀ ਹੈ ਕਿ ਕਿਤੇ ਕਿੱਥੇ ਜਾਣ? ਉੱਥੇ ਸੁਣਨ ਵਾਲਾ, ਸੁਣਾਈ ਕਰਨ ਵਾਲਾ ਕੋਈ ਨਹੀਂ। ਜੇ ਨੌ ਤੋਂ ਪੰਜ ਮੁਲਾਜ਼ਮ ਡਿਊਟੀ ਤੇ, ਮੁੜ ਕੇ ਪੰਜ ਵਜੇ ਬਾਅਦ ਜੰਪਰ ਸੜ ਜਾਂਦਾ ਜਾਂ ਫਿਊਜ਼ ਉੱਡ ਜਾਂਦਾ, ਤੇ ਕੋਈ ਲਾ ਕੇ ਰਾਜੀ ਕੋਈ ਨਹੀਂ। ਕਿੱਥੇ ਜਾਣ ਹੁਣ ਦੱਸੋ ਤਰੀਕਾ ਤੁਹਾਡਾ? ਇਹ ਚੰਗੀ ਬਿਜਲੀ ਦਾ ਸਿਆਪਾ ਪੈ ਗਿਆ ਸਾਡੇ ਗੱਲ ਦਾ। ਇਹ ਤੋਂ ਪਹਿਲੇ ਚੰਗਾ ਸੀ।
ਜੀ, ਲਾਈਟ ਦੀ ਸਮੱਸਿਆ ਇੱਕ ਦਿਨ ਦੀ ਨਹੀਂ ਹੈ, ਤਿੰਨ ਚਾਰ ਦਿਨ ਤੋਂ ਮਤਲਬ ਕਿ ਇੱਦਾਂ ਹੀ ਚੱਲਦੀ ਆ ਰਹੀ ਸੀਗੀ। ਹਾਰ ਕੇ ਲੋਕੀ ਕੱਲ ਦੁਖੀ ਹੋ ਕੇ ਤੇ ਮਤਲਬ ਕਿ ਰਾਤ ਉੱਥੇ ਗਏ ਆ ਸਟੇਸ਼ਨ ਤੇ ਤੇ ਆਪਣਾ ਦੁੱਖ ਪ੍ਰਗਟ ਕੀਤਾ ਉਹਨਾਂ ਨੂੰ। ਤੇ ਦੇਖੋ ਨਾ, ਚਲੋ ਅਸੀਂ ਜਵਾਨ ਲੋਕ ਕੋਈ ਫਰਕ ਨਹੀਂ ਪੈਂਦਾ, ਤੇ ਇਹ ਜਿਹੜੇ ਬਜ਼ੁਰਗ ਨੇ, ਛੋਟੇ ਬੱਚੇ ਨੇ, ਉਹਨਾਂ ਦੀ ਜ਼ਿਆਦਾ ਦਿੱਕਤ ਹੈ, ਕਿਉਂਕਿ ਅਸੀਂ ਤਾਂ ਬਾਹਰ ਅੰਦਰ ਆ ਜਾ ਸਕਦੇ ਹਾਂ ਤੇ ਬਜ਼ੁਰਗ ਕਿੱਥੇ ਜਾਣ, ਬੱਚੇ ਕਿੱਥੇ ਜਾਣ? ਇਹ ਬੜੀ ਵੱਡੀ ਦਿੱਕਤ ਹੈ। ਔਰ ਸਭ ਤੋਂ ਵੱਡੀ ਦਿੱਕਤ ਪਾਣੀ ਦੀ, ਕਿਉਂਕਿ ਹਰ ਘਰ ਲਾਈਟ ਦੇ ਉੱਤੇ ਡਿਪੈਂਡ ਹੈ, ਕਿਉਂਕਿ ਹਰ ਘਰ 'ਚ ਮੋਟਰ ਲੱਗੀ, ਨਲਕਾ ਤਾਂ ਹੈ ਨਹੀਂ ਹੈ। ਇਸ ਕਰਕੇ ਬੜੀ ਵੱਡੀ ਪਰੇਸ਼ਾਨੀ ਹੈ। ਇਹਦਾ ਕੋਈ ਨਾ ਕੋਈ ਹੱਲ ਹੋਣਾ ਜ਼ਰੂਰ ਚਾਹੀਦਾ।
ਨੱਬੇ ਸਾਲਾਂ ਦੀ ਮੇਰੀ ਉਮਰ ਹੋ ਗਈ ਆ ਤੇ ਮੈਂ ਹੁਣ ਬਾਹਰ ਬੰਬੀ ਲੱਗੀ ਦੀ ਆ, ਮੁੰਡਾ ਮੁਲਾਜ਼ਮ ਆ ਬਾਹਰ ਤੇ ਦੁਕਾਨ ਜਾ ਕੇ ਤੇ ਹੁਣ ਮੈਂ ਸਵੇਰੇ ਵੇਖਿਆ ਤਾਂ ਉਹਦਾ ਇੱਕ ਤਾਰ ਲੱਥੀ ਦੀ ਆ, ਉਹ ਤੋਂ ਵਾਲਿਆਂ ਤੋਂ ਚਲਾਈ ਆ ਤੇ ਪਨੀਰੀ ਸੁੱਕੇ ਕਰਦੀ ਆ। ਤੇ ਦੱਸੋ ਕਿ ਹੁਣ ਨਾ ਤੁਰਨ ਜੋਗਾ ਹੁਣ ਮੈਂ ਹੀ ਕਰਾਂ।
ਬਿਜਲੀ ਚਾਰ ਪੰਜ ਦਿਨ ਤੋਂ ਇਸ ਤਰ੍ਹਾਂ ਖਰਾਬ ਕਰਿਆ ਕਰਦੀ ਹੈ ਵੀ ਮਿੰਟ ਬਾਅਦ ਆਉਂਦੀ, ਮੁੜ ਕੇ ਚੱਲ ਜਾਂਦੀ ਹੈ। ਰਾਤ ਨੂੰ ਬੱਤੀ ਨਹੀਂ ਹੁੰਦੀ, ਪਰੇਸ਼ਾਨ ਹੋ ਜਾਂਦੇ ਬੱਚੇ, ਹੋ ਜਾਂਦੇ ਬਜ਼ੁਰਗ ਹੋ ਜਾਂਦੇ, ਤੇ ਬਾਹਰ ਆਦਮੀ ਹੁੰਦੇ, ਪੜ੍ਹਨ ਵਾਲੇ ਬੱਚੇ ਹੋ ਜਾਂਦੇ। ਸਰ, ਕੀ ਕਰਨਾ ਦੱਸੋ? ਤੁਸੀਂ ਯਾਰ ਮੁਫਤ ਨਾ ਦਿਓ।
ਲਾਈਟ ਦੀ ਸਮੱਸਿਆ ਇੱਕ ਦਿਨ ਦੀ ਨਹੀਂ ਹੈ, ਤਿੰਨ ਚਾਰ ਦਿਨ ਤੋਂ ਮਤਲਬ ਕਿ ਇੱਦਾਂ ਹੀ ਚੱਲਦੀ ਆ ਰਹੀ ਸੀਗੀ। ਹਾਰ ਕੇ ਲੋਕੀ ਕੱਲ ਦੁਖੀ ਹੋ ਕੇ ਤੇ ਮਤਲਬ ਕਿ ਰਾਤ ਉੱਥੇ ਗਏ ਆ ਸਟੇਸ਼ਨ ਤੇ ਤੇ ਆਪਣਾ ਦੁੱਖ ਪ੍ਰਗਟ ਕੀਤਾ ਉਹਨਾਂ ਨੂੰ। ਤੇ ਸਭ ਤੋਂ ਵੱਡੀ ਦਿੱਕਤ ਪਾਣੀ ਦੀ, ਕਿਉਂਕਿ ਹਰ ਘਰ ਲਾਈਟ ਦੇ ਉੱਤੇ ਡਿਪੈਂਡ ਹੈ, ਕਿਉਂਕਿ ਹਰ ਘਰ 'ਚ ਮੋਟਰ ਲੱਗੀ, ਨਲਕਾ ਤਾਂ ਹੈ ਨਹੀਂ ਹੈ। ਇਸ ਕਰਕੇ ਬੜੀ ਵੱਡੀ ਪਰੇਸ਼ਾਨੀ ਹੈ। ਇਹਦਾ ਕੋਈ ਨਾ ਕੋਈ ਹੱਲ ਹੋਣਾ ਜ਼ਰੂਰ ਚਾਹੀਦਾ।
ਸਮੱਸਿਆ ਬਿਜਲੀ ਦੀ। ਬਿਜਲੀ ਚਾਰ ਪੰਜ ਦਿਨ ਤੋਂ ਇਸ ਤਰ੍ਹਾਂ ਖਰਾਬ ਕਰਿਆ ਕਰਦੀ ਹੈ ਵੀ ਮਿੰਟ ਬਾਅਦ ਆਉਂਦੀ ਹੈ, ਮੁੜ ਕੇ ਚੱਲ ਜਾਂਦੀ ਹੈ। ਰਾਤ ਨੂੰ ਬੱਤੀ ਨਹੀਂ ਹੁੰਦੀ, ਪਰੇਸ਼ਾਨ ਹੋ ਜਾਂਦੇ ਬੱਚੇ, ਹੋ ਜਾਂਦੇ ਬਜ਼ੁਰਗ ਹੋ ਜਾਂਦੇ ਆ, ਕੋਈ ਬਾਹਰ ਆਦਮੀ ਹੁੰਦੇ, ਪੜ੍ਹਨ ਵਾਲੇ ਬੱਚੇ ਹੋ ਜਾਂਦੇ ਆ। ਤਾਂ ਕੀ ਕਰਨਾ ਦੱਸੋ ਤੁਸੀਂ? ਯਾਰ ਮੁਫਤ ਨਾ ਦਿਓ, ਮੁੱਲ ਦਿਓ ਤੁਸੀਂ ਪੈਸੇ ਦਾ ਤੇ ਕਿਸੇ ਗੱਲ ਨੂੰ ਕੋਈ ਹਰ ਗੱਲ ਬੱਚਾ ਤੰਗ ਹੋਏਗਾ, ਹਰ ਜਨਾਨੀ ਤੰਗ ਹੋਈਦੀ ਹੈ ਕਿ ਕਿਤੇ ਕਿੱਥੇ ਜਾਣ? ਉੱਥੇ ਸੁਣਨ ਵਾਲਾ, ਸੁਣਾਈ ਕਰਨ ਵਾਲਾ ਕੋਈ ਨਹੀਂ। ਜੇ ਨੌਂ ਤੋਂ ਪੰਜ ਬ- ਮੁਲਾਜ਼ਮ ਡਿਊਟੀ ਤੇ, ਮੁੜ ਕੇ ਪੰਜ ਵਜੇ ਤੋਂ ਬਾਅਦ ਜੰਪਰ ਸੜ ਜਾਂਦਾ ਜਾਂ ਫਿਊਜ਼ ਉੱਡ ਜਾਂਦਾ, ਉਹ ਕੋਈ ਲਾ ਕੇ ਰਾਜੀ ਕੋਈ ਨਹੀਂ। ਕਿੱਥੇ ਜਾਣ ਵਾਲਾ ਉਹ ਦੱਸੋ ਤਰੀਕਾ ਤੁਹਾਡਾ। ਇਹ ਚੰਗੀ ਬ- ਕ- ਬਿਜਲੀ ਦਾ ਪ- ਸਿਆਪਾ ਪੈ ਗਿਆ ਸਾਡੇ ਗੱਲ ਦਾ। ਇਹ ਤੋਂ ਪਹਿਲੇ ਚੰਗਾ ਸੀ।
ਜੀ, ਲਾਈਟ ਦੀ ਸਮੱਸਿਆ ਇੱਕ ਦਿਨ ਦੀ ਨਹੀਂ ਹੈ, ਤਿੰਨ ਚਾਰ ਦਿਨ ਤੋਂ ਮਤਲਬ ਕਿ ਇੱਦਾਂ ਹੀ ਚੱਲਦੀ ਆ ਰਹੀ ਸੀਗੀ। ਹਾਰ ਕੇ ਲੋਕੀ ਕੱਲ ਦੁਖੀ ਹੋ ਕੇ ਤੇ ਮਤਲਬ ਕਿ ਰਾਤ ਉੱਥੇ ਗਏ ਆ ਸਟੇਸ਼ਨ ਤੇ ਤੇ ਆਪਣਾ ਦੁੱਖ ਪ੍ਰਗਟ ਕੀਤਾ ਉਹਨਾਂ ਨੂੰ। ਤੇ ਦੇਖੋ ਨਾ, ਚਲੋ ਅਸੀਂ ਜਵਾਨ ਲੋਕ, ਕੋਈ ਫਰਕ ਨਹੀਂ ਪੈਂਦਾ, ਤੇ ਇਹ ਜਿਹੜੇ ਬਜ਼ੁਰਗ ਨੇ, ਛੋਟੇ ਬੱਚੇ ਨੇ, ਉਹਨਾਂ ਦੀ ਜ਼ਿਆਦਾ ਦਿੱਕਤ ਹੈ, ਕਿਉਂਕਿ ਅਸੀਂ ਤਾਂ ਬਾਹਰ ਅੰਦਰ ਆ ਜਾ ਸਕਦੇ ਹਾਂ ਤੇ ਬਜ਼ੁਰਗ ਕਿੱਥੇ ਜਾਣ, ਬੱਚੇ ਕਿੱਥੇ ਜਾਣ? ਇਹ ਬੜੀ ਵੱਡੀ ਦਿੱਕਤ ਹੈ। ਔਰ ਸਭ ਤੋਂ ਵੱਡੀ ਦਿੱਕਤ ਪਾਣੀ ਦੀ, ਕਿਉਂਕਿ ਹਰ ਘਰ ਲਾਈਟ ਦੇ ਉੱਤੇ ਡਿਪੈਂਡ ਹੈ, ਕਿਉਂਕਿ ਹਰ ਘਰ 'ਚ ਮੋਟਰ ਲੱਗੀ, ਨਲਕਾ ਤਾਂ ਹੈ ਨਹੀਂ ਹੈ। ਤੇ ਇਸ ਕਰਕੇ ਬੜੀ ਵੱਡੀ ਪਰੇਸ਼ਾਨੀ ਹੈ। ਇਹਦਾ ਕੋਈ ਨਾ ਕੋਈ ਹੱਲ ਹੋਣਾ ਜ਼ਰੂਰ ਚਾਹੀਦਾ।
ਨੱਬੇ ਸਾਲਾਂ ਦੀ ਮੇਰੀ ਉਮਰ ਹੋ ਗਈ ਆ ਤੇ ਮੈਂ ਹੁਣ ਬਾਹਰ ਬੰਬੀ ਲੱਗੀ ਦੀ ਆ, ਮੁੰਡਾ ਮੁਲਾਜ਼ਮ ਆ ਬਾਹਰ, ਤੇ ਕੌਣ ਜਾ ਕੇ ਤੇ ਹੁਣ ਮੈਂ ਸਵੇਰੇ ਵੇਖਿਆ ਤਾਂ ਉਹਦਾ ਇੱਕ ਤਾਰ ਲੱਥੀ ਦੀ ਆ, ਉਹ ਤੋਂ ਵਾਲਿਆਂ ਤੋਂ ਚਲਾਈ ਆ ਤੇ ਪਨੀਰੀ ਸੁੱਕੇ ਕਰਦੀ ਆ। ਤੇ ਦੱਸੋ ਕਿ ਹੁਣ ਨਾ ਤੁਰਨ ਜੋਗਾ ਹੁਣ ਮੈਂ ਹੀ ਕਰਾਂ।